ਉੱਤਰੀ ਪਾਰਤ ਦੇ ਪ੍ਰਸਿੱਧ ਮਾਤਾ ਪੱਧਰ ਕਾਲੀ ਮੰਦਿਰ ਸ਼ੇਖਪੁਰ ਵਿਖੇ ਸਲਾਨਾ ਮੇਲੇ ਦੌਰਾਨ ਦੇਸ਼ਾਂ ਵਿਦੇਸ਼ਾਂ ਦੀਆਂ ਲੱਖਾਂ ਜਿਹੜਾਰ ਵਿਸ਼ੰਕਤਾਵਲੋਂ ਪਹੁੰਚ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਗਿਆ ਇਸੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿੱਚ ਮੱਥਾ ਟੇਕਿਆ ਤੇ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਇਸੇ ਦੌਰਾਨ ਮੰਦਿਰ ਪ੍ਰਬੰਧਕ ਕਮੇਟੀ ਪੂਕਤਾ ਪ੍ਰਬੰਧ ਕੀਤੇ ਗਏ ਸਨ ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਪੂਰਥਲਾ ਸ਼ਹਿਰ ਤੋਂ ਲੈ ਕੇ ਪਿੰਡ ਛੇਕੂਪੁਰ ਤੱਕ ਸਾਰਾ ਦਿਨ ਭਗਤਾਂ ਦੀ ਭੀੜ ਲੱਗੀ ਰਹੀ ਇਸੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਵਾਸਤੇ ਲੰਗਰਾਂ ਦੇ ਪ੍ਰਬੰਧ ਵੀ ਕੀਤੇ ਗਏ ਸਨ ਇਸੇ ਦੌਰਾਨ ਹਵਨ ਯੱਗ ਵੀ ਕਰਵਾਇਆ ਗਿਆ ਹਵਨ ਯੱਗ ਦੌਰਾਨ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਵੱਲੋਂ ਹਾਜ਼ਰੀ ਲਵਾਈ ਗਈ ਹੈ ਇਹ ਇਤਿਹਾਸਕ ਮੇਲੇ ਤੇ ਜੋ ਅੱਜ ਦਰਬਾਰ ਦੇ ਵਿੱਚ ਹਵਨ ਹੋਇਆ ਔਰ ਉਹ ਹਵਨ ਲਗਾਤਾਰ ਚੱਲਿਆ 4 ਘੰਟੇ ਦੇ ਕਰੀਬ ਔਰ ਉਹਦੇ ਵਿੱਚ ਵੱਖ-ਵੱਖ ਸਥਿਤੀਆਂ ਸ਼ਾਮਲ ਹੋਈਆਂ ਵੱਖ-ਵੱਖ ਲੋਕਾਂ ਨੇ ਆ ਕੇ ਆਪਣੀ ਆਸਾ ਜੋ ਸੀ ਉਹ ਪੂਰੀ ਕੀਤੀ ਹੈ ਔਰ ਮੈਂ ਇਸ ਮੇਲੇ ਦੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਔਰ ਮੈਂ ਸਾਰਿਆਂ ਨੂੰ ਜੈ ਮਾਤਾ ਦੀ ਕਹਿਣਾ ਔਰ ਵਿਸ਼ੇਸ਼ ਤੌਰ ਤੇ ਭੰਡਾਰੀ ਸਾਹਿਬ ਕੇਤੀ ਭੰਡਾਰੀ ਜਲੰਧਰ ਤੋਂ ਸਾਡੇ ਕੋਲ ਚੱਲ ਕੇ ਆਏ ਆ ਰਾਣਾ ਗੁਰਜੀਤ ਸਿੰਘ ਜੀ ਆਏ ਆ ਹੋਰ ਵੀ ਸਿਆਸੀ ਔਰ ਪੋਲੀਟੀਕਲ ਪਾਰਟੀਆਂ ਦੇ ਲੋਕ ਸ਼ਾਮਲ ਹੋਏ ਸਭ ਨੂੰ ਬਹੁਤ-ਬਹੁਤ ਵਧਾਈ ਮਤਲਬ ਮਾਣ ਦੀ ਮੇਲੇ ਦੇ ਵਿੱਚ ਇਹ ਜਿਹੜੇ ਬਾਈਚੇਰ ਮੈਂ ਨੇ ਉਹ ਮੀਡੀਆ ਨੂੰ ਕਹਿ ਰਿਹਾ ਕਿ ਮੰਦਰ ਪਰ ਤੁਮ ਜਿਹੜੀ ਆ ਉਹ ਜਿਹੜਾ ਸਿਕਮਸ ਵਰ ਜਿਹੜਾ ਸਾਰਾ ਪੈਸਾ ਕੀ ਉਹ ਮੇਲੇ ਤੇ ਲਾ ਰਹੇ ਜਾਂ ਸੰਗਤ ਵਾਲੇ ਪੈਸੇ ਨਾਲ ਮੇਲੇ ਦੇ ਦੇਖੋ ਇਸ ਵਾਰਾ ਮੇਰੇ ਸਾਹਮਣੇ ਕੋਈ ਗੱਲ ਹੋਈ ਨਹੀਂ ਮੈਂ ਉਸ ਗੱਲ ਦੀ ਪੁੱਛੀ ਕਿੱਦਾਂ ਕਰ ਸਕਦਾ ਸੀ ਜੇ ਇਹ ਜੇ ਇੱਕ ਪੁੱਛੂਗੇ ਬਾਈਚੇਰ ਉਹ ਮੈਂ ਕਰ ਲਊਗਾ ਚਲ ਔਰ ਸਰ ਮੇਰੇ ਵਾਸਤੇ ਮਾਨ ਦੀ ਗੱਲ ਹੈ ਕਿ ਅੱਜ ਮੈਂ ਸਾਡਾ ਜੋ ਪ੍ਰਾਚੀਨ ਬਦਰਕਾਲੀ ਦਾ ਦਰਬਾਰ ਹੈ ਮਾਦਰ ਦਾ ਦਰਬਾਰ ਹੈ ਕਪੂਤਲੇ ਦੇ ਵਿਸ਼ੇਗੋਪੁਰ ਦੇ ਵਿੱਚ ਅੱਜ ਮੈਂ ਮੱਖਾ ਟਿਕਣ ਵਾਸਤੇ ਹਾਜ਼ਰ ਹੋਇਆ ਮੈਂ ਔਰ ਜਿੰਨੀ એનર્ਜੀ ਮੈਨੂੰ ਮਿਲੀ ਹੈ ਇੱਥੇ ਆ ਕੇ ਮੈਂ ਲਫ਼ਜ਼ਾਂ ਦੇ ਬਿਆਨ ਨਹੀਂ ਕਰ ਸਕਦਾ ਪਾਸੀ ਸਾਹਿਬ ਦਾ ਇਹਨਾਂ ਦੀ ਪੂਰੀ ਪਰਵੰਤਗੀ ਟੀਮ ਦਾ ਸਾਨੂੰ ਸੁਣਿਆ ਆਇਆ ਇਸ ਵੀ ਤੁਸੀਂ ਜ਼ਰੂਰ ਆਈਓ ਔਰ ਆਪਣੀਆਂ ਜੀ ਟੀਮ ਦੇ ਨਾਲ ਅੱਜ ਮਾ ਦੇ ਦਰਵਾਜ਼ੇ ਦੇ ਵਿੱਚ ਹਾਜ਼ਰ ਹੋਇਆ ਮੈਂ ਨਤਮਸਤ ਹੋਇਆ ਮੈਂ ਔਰ ਮੈਂ ਮਹਿਸੂਸ ਕਰਦਾ ਮੈਂ ਕਿ ਅੱਜ ਜਿੰਨਾ ਵੱਡਾ ਇੱਥੇ ਇਕੱਠ ਹੈ ਇਤੋਂ ਪਤਾ ਲੱਗਦਾ ਕਿ ਇਹ ਸਥਾਨ ਦੀ ਕਿੰਨੀ ਵੱਡੀ ਮਹਾਨਤਾ ਹੈ ਇੱਥੇ ਜੋ ਵੀ ਕੋਈ ਇਨਸਾਨ ਆ ਕੇ ਆਪਣੇ ਮਨ ਦੀ ਮਰਜ਼ੀ ਮੰਨਵਾਵੇ ਮਹਾਰਾਣੀ ਉਹਦੀ ਪੂਰੀ ਕਰਦੀ ਆ ਉਹ ਅਗਲੇ ਸਾਲ ਫੇਰ ਆ ਕੇ ਮਹਾਰਾਣੀ ਦੇ ਸ਼ੁਕਰਾਨਾ ਕਰਦਾ ਦਾ ਔਰ ਮੈਂ ਵੀ ਮਾਗਹੀ ਦੱਸ ਕਰੂੰਗਾ ਕਿ ਸਾਡਾ ਪੰਜਾਬ ਧੁੱਗ ਬਸੇ ਪੰਜਾਬ ਦੇ ਸਾਡਾ ਸਮਾਜਿਕ ਭਾਈਚਾਰਾ ਮਜ਼ਬੂਤ ਰਹੇ ਅਸੀਂ ਸਾਰੇ ਨਾਲ ਕੇ ਪੰਜਾਬ ਨੂੰ ਚੋਪਾ ਨੰਬਰ ਇੱਕ ਬਣਾਈਏ ਪੁਰ ਪੰਜਾਬ ਦੇ ਨਸ਼ੇ ਦਾ ਕੋਡ ਹੈ ਅਸੀਂ ਉਹਨਾਂ ਖਤਮ ਕਰੀਏ ਐਸਾ ਸਥਾਨ ਦੇ ਆਕੇ ਸਾਨੂੰ ਬੜੀ ਪ੍ਰੇਰਣਾ ਮਿਲਦੀ ਹੈ ਬੜੀ ਚੇਤਨਾ ਮਿਲਦੀ ਹੈ ਬੜੀ ਅੱਛੀ ਹੈ ਵਾਈਬ੍ਰੇਸ਼ਨਸ ਮਿਲਦੀ ਹੈ ਮੈਂ ਔਰ ਇਸ ਦਰਬਾਰ ਦਾ ਪੂਰੇ ਹਿੰਦੁਸਤਾਨ ਦੇ ਪੂਰੇ ਸੰਸਾਰ ਦੇ ਵਿੱਚ ਬੜਾ ਵੱਡਾ ਨਾਮ ਹੈ ਔਰ ਅੱਜ ਕਿੰਨੀ ਵੱਡੀ ਗਿਣਤੀ ਤੇ ਲੋਕ ਆ ਕੇ ਇਥੇ ਹਰ ਵਨ ਜਗ੍ਹਾ ਹੋਇਆ ਦਾ ਸਾਰਿਆਂ ਨੇ ਆਪਣੀ ਮੰਦੀ ਮਰਦ ਮੰਗੀ ਹੈ ਔਰ ਮੈਂ ਮਾਗੇ ਵੀ ਦੱਸ ਕਰੂੰਗਾ ਕਿ ਸਾਡੀ ਸਾਰੀ ਪ੍ਰਬੰਧਕੀ ਟੀਮ ਇਦਾਂ ਇਸ ਇਲਾਕੇ ਦੇ ਵਿੱਚ ਵਧੀਆ ਕੰਮ ਕਰਨ ਉਹ ਸਾਡਾ ਸਮਾਜਿਕ ਭਾਈਚਾਰਾ ਇਸ ਤਿੱਕੇ ਨਾ ਮਜ਼ਬੂਤ ਰਹੇ ਇਸੇ ਮਾਗੇ ਮੈਂ ਪ੍ਰਾਰਥਨਾ ਕਰਦਾ ਮੈਂ ਪਰ ਫਿਰ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਪਾਵਨ ਪਰਮ ਦੀਆਂ ਬਹੁਤ ਬਹੁਤ ਵਾਰਕ ਬਾ 7ਵਾਂ ਜੋਤੀ ਪ੍ਰਚੰਡ ਮਹਾਮਾਈ ਪੱਤਰਕਾਰੀ ਜੀ ਦਾ ਸਮਾਗਮ ਸੀ ਜਿਹਦੇ ਵਿੱਚ ਲੋਕਾਂ ਨੇ बड़े शरदा ਦੇ ਨਾਲ ਭਵਨ ਚ ਵਿਸਾਰਿਆ ਉਸ ਤੋਂ ਪਹਿਲਾਂ ਜਿੱਥੇ ਕਵੀ ਸੰਮੇਲਨ ਹੋਇਆ ਇਹ ਆਪਣੇ ਆਪ 'ਚ ਨਿਰਾਨੀ ਚੀਜ਼ ਹੈ ਇਸ ਮਹਾਂਪੁਰਬ ਤੇ ਮੈ ਸਮੂਹ ਸੰਗਤਾਂ ਨੂੰ ਜਿਹੜੀਆਂ ਇੱਥੇ ਮੱਥਾ ਟੇਕਣ ਆਈਆਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਇੱਕ ਗੱਲ ਕਹਾਂਗਾ ਜਿੱਥੇ ਪ੍ਰਬੰਧਕ ਕਮੇਟੀ ਸਮੂਹ ਸ਼ੇਖਾਪੁਰ ਵਾਸੀ ਉਹਨਾਂ ਨੇ ਇਹਦੀ ਪ੍ਰਬੰਧ ਕੀਤੇ ਬੜੇ ਸ਼ਾਨਦਾਰ ਪ੍ਰਬੰਧ ਨੇ ਰੰਗਰ ਦਾ ਬਹੁਤ ਵਧੀਆ ਪ੍ਰਬੰਧ ਹੈ ਔਰ ਮੇਲੇ ਚ ਤਰ੍ਹਾਂ ਤਰ੍ਹਾਂ ਦੇ ਲੋਕ ਆਪਣੇ ਆਪਣਾ ਯੋਗਦਾਨ ਕਿਸੇ ਨਾ ਕਿਸੇ ਹਸਾਬ ਨਾਲ ਪਾਉਦੇ ਆ ਉਥੇ ਨਿਰਿੰਦਰ ਮਨਸੂਜੀ ਦਾ ਆਸ ਤੌਰ ਤੇ ਪ੍ਰਧਾਨ ਜੀ ਵੀ ਜ਼ਿਕਰ ਕਰਦੇ ਆ ਸਾਡੇ ਪਾਸੀ ਸਾਹਿਬ ਕਹਿੰਦੇ ਭਾਈ ਜੋ ਹਲਾ ਸ਼ੇਰੀ ਨਾਲ ਇਹ ਕੰਮ ਕਰਾ ਰਿਹਾਦਾ ਉਹ ਆਪਣੇ ਆਪ ਚ ਮਸਾਲ ਹੈ ਕਿ ਮੇਰੇ ਸਾਰੇ ਵੀਰ ਸਾਰੇ ਸ਼ੇਖੂਪੁਰ ਵਾਸੀ ਸਾਰੇ ਕਪੂਰਖ ਰਹਿਲੇ ਔਰ ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇਹ ਮੇਲਾ ਕਰਾਇਆ ਬੰਦਾ ਔਰ ਬਹੁਤ ਵਿधिਪੂਰਵ ਅੱਜ ਮਾਣ ਹੋਇਆ ਕਿ ਇਹਦੇ ਮੈਨੂੰ ਵੀ ਬੈਠਣ ਦਾ ਮੌਕਾ ਮਿਲਿਆ ਮਾ ਮੈਂ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਨ ਔਰ ਸਾਡਾ ਪੰਜਾਬ ਜਿਹੜਾ ਆ ਇਹ ਬਾਦਰ ਤੇ ਆ ਪਰ ਮਹਾਮਾਈ ਵੀ ਲੈnde ਪੰਜਾਬ ਚੋਂ ਉਹਨਾਂ ਦੀ ਜੋਤ ਇੱਥੇ ਲੈ ਕੇ ਆਈ ਸੀ ਸਾਡੇ ਵੀਰ ਲੈ ਕੇ ਲਈ ਉਹਨਾਂ ਬਿਹਰਾਂ ਨੂੰ ਮਾਂ ਮਾਈ ਲੈ ਕੇ ਆਈ ਸੀ ਤੇ ਸਾਡੇ ਦੇ ਕਿਰਪਾ ਕਰੇ ਚਰਦੀ ਕਲਾ ਬਖਸ਼ੇ ਇਹ ਹੀ ਅਰਦਾਸ ਹੈ